ਅੱਜ ਸਾਡੇ ਤੇ ਭਈਏ ਭਾਰੀ ਪੈ ਗਏ ਆ ਤੇ ਜੇ ਅਸੀਂ ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦੀ ਗੱਲ ਕਰਦੇ ਤਾਂ ਤੁਸੀਂ ਸਾਡੇ ਪਰਚੇ ਕੱਢਦੇ ਆ। ਪਰਚੇ ਸਾਡੇ ਤੇ ਪਹਿਲਾਂ ਵੀ ਹੁੰਦੇ ਆਏ ਆ ਤੇ ਗਾਹਾਂ ਵੀ ਹੁੰਦੇ ਜਾਣੇ ਆ। ਸਾਨੂੰ ਤੇਰੀ ਕੋਈ ਪਰਵਾਹ ਨਹੀਂ ਹੈਗੀ, ਤੂੰ ਜਿੰਨੇ ਤੇਰਾ ਦਿਲ ਕਰਦਾ ਉਨੇ ਪਰਚੇ ਕੱਟ। ਖਾਲਸਾ ਪਰਚੇ ਭੁਗਤਣ ਨੂੰ ਤਿਆਰ ਬੈਠਾ ਆ, ਨੌਜਵਾਨ ਸਭਾ ਪਰਚੇ ਭੁਗਤਣ ਨੂੰ ਤਿਆਰ ਬੈਠੀ ਆ। ਸਾਨੂੰ ਕਿਸੇ ਦੀ ਪਰਵਾਹ ਨਹੀਂ, ਜਿਹੜਾ ਜ਼ੁਲਮ ਕਰੂਗਾ ਉਹਦਾ ਨਾਸ ਹੋਊਗਾ।
ਨੌਂ ਸਤੰਬਰ ਨੂੰ ਪੰਜ ਸਾਲਾ ਹਰਵੀਰ ਸਿੰਘ ਨੂੰ ਇੱਕ ਦਰਿੰਦੇ ਪ੍ਰਵਾਸੀ ਵੱਲੋਂ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਉਹ ਬੜੀ ਬੇਰਹਿਮੀ ਨਾਲ ਕਤਲ ਕੀਤਾ, ਜਿਹਨੂੰ ਬਾਅਦ ਵਿੱਚ ਪੁਲਿਸ ਨੇ ਫੜ ਵੀ ਲਿਆ। ਔਰ ਉਸ ਬੱਚੇ ਦੀ ਮੌਤ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚ ਗਿਆ, ਇੱਕ ਲੋਕਾਂ ਦੇ ਵਿੱਚ ਡਰ ਵੀ ਪੈ ਗਿਆ ਔਰ ਉਹਨਾਂ ਦੇ ਵੱਲੋਂ ਇੱਕ ਪੰਜਾਬ ਦੇ ਅੰਦਰ ਮੁਹਿੰਮ ਛੇੜੀ ਗਈ ਕਿ ਭਈਏ ਭਜਾਓ, ਪੰਜਾਬ ਬਚਾਓ, ਜਿਹਨੂੰ ਲੈ ਕੇ ਪੰਜਾਬ ਦੇ ਵਿੱਚ ਇਹ ਭਈਆਂ ਦੇ ਖਿਲਾਫ ਜਿਹੜੇ ਆ ਪ੍ਰਵਾਸੀ ਭਾਰਤੀ ਲੋਕ ਨੇ, ਉਹਨਾਂ ਦੇ ਖਿਲਾਫ ਜਿਹੜਾ ਆ ਉਹ ਆਵਾਜ਼ ਵੀ ਚੱਕੀ ਜਾਂਦੀ। ਥਾਂ ਥਾਂ ਤੇ ਪਿੰਡਾਂ ਦੇ, ਸ਼ਹਿਰਾਂ ਦੇ ਵਿੱਚ ਜਿਹੜੇ ਆ ਪੰਚਾਇਤਾਂ ਵੱਲੋਂ ਮਤੇ ਪਾ ਕੇ ਸਰਕਾਰ ਨੂੰ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੇ ਆ ਇਹ ਭਈਏ ਭਜਾ ਦਿਓ। ਅੱਜ ਉਸ ਹਰਵੀਰ ਸਿੰਘ ਦਾ ਜਿਹੜਾ ਅੰਤਿਮ ਅਰਦਾਸ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਹੋ ਰਹੀ ਹੈ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਔਰ ਹੋਰ ਬਹੁਤ ਸਾਰੇ ਜਿਹੜੇ ਸਿਆਸੀ ਆਗੂ, ਰਾਜਨੀਤਿਕ ਆਗੂ, ਦਲਿਤ ਸਮਾਜ ਦੇ ਔਰ ਕਿਸਾਨ ਵਿੰਗ ਦੇ ਆਗੂ ਜਿਹੜੇ ਇੱਥੇ ਪਹੁੰਚ ਰਹੇ ਨੇ ਔਰ ਹਰਵੀਰ ਸਿੰਘ ਨੂੰ ਜਿਹੜੀ ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਸੋ ਅੰਤਿਮ ਅਰਦਾਸ ਹੋਵੇਗੀ, ਉਹਦੇ ਵਿੱਚ ਜਿਹੜੀ ਉਹਨੂੰ ਸ਼ਰਧਾਂਜਲੀ ਵੀ ਦਿੱਤੀ ਜਾਵੇਗੀ ਔਰ ਉਸ ਤੋਂ ਬਾਅਦ ਇੱਕ ਰੋਸ ਮਾਰਚ ਵੀ ਜਿਹੜਾ ਸ਼ਹਿਰ ਦੇ ਵਿੱਚ ਕੱਢਿਆ ਜਾਵੇਗਾ। ਸੋ ਬਹੁਤ ਸਾਰੇ ਜਿਹੜੇ ਆਗੂ ਇੱਥੇ ਬੈਠੇ ਆਏ ਹੋਏ ਨੇ ਔਰ ਜਿਹੜੀ ਆਪਣੇ ਆਪਣੇ ਵਿਚਾਰ ਪ੍ਰਗਟ ਕਰ ਰਹੇ ਔਰ ਸਰਕਾਰ ਨੂੰ ਚੇਤਾਵਨੀ ਦੇ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਭਈਏ ਭਜਾਓ ਤੇ ਪੰਜਾਬ ਬਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਦਿਨ ਪਹਿਲਾਂ Hoshiarpur ਦੇ ਵਿੱਚ ਜੋ ਇੱਕ ਬੇਟੇ ਦੇ ਨਾਲ, ਹਰਵੀਰ ਦੇ ਨਾਲ ਕਾਤਲਾਨਾ ਕਾਤਲ ਕੀਤਾ ਗਿਆ, ਜਿਹੜਾ ਕਿਸੇ ਮਜ਼ਦੂਰ ਵੱਲੋਂ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ ਅਸੀਂ ਉਹਨਾਂ ਦੇ ਪਰਿਵਾਰ ਦੀ ਮਦਦ ਕਰਨ ਲਈ ਆਏ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਆ, ਸਾਰੇ ਭਰਾ, ਅਸੀਂ ਵੀ ਪਹਿਲਾਂ ਇਹਨਾਂ ਨੂੰ ਕਿਹਾ ਸੀ, ਸਾਰੇ ਭਰਾ ਇਹਨਾਂ ਦੀ ਮਦਦ ਕਰੋ। ਸਾਰੇ ਵੀਰ ਆਏ, ਬਾਬਾ ਜੀ ਨਾਲ ਖੜੇ ਨੇ। ਬਾਬਾ ਜੀ ਦਿਓ।
ਹਾਂਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੋ ਅੱਜ ਇੱਥੇ ਗੁਰਦੁਆਰਾ ਸਿੰਘ ਸਭਾ ਆਪਣੇ ਉਸ ਬੱਚੇ ਦੀ ਉੱਤੇ ਜੋ ਤਸ਼ੱਦਦ ਢਾਇਆ ਗਿਆ ਉਸ ਪ੍ਰਵਾਸੀ ਮਜ਼ਦੂਰ ਦੇ ਵੱਲੋਂ, ਤੇ ਅਸੀਂ ਉਹਦੇ ਕਾਰਨ ਸਾਰੇ ਉਹਨਾਂ ਨੂੰ ਸਹਿਯੋਗ ਦੇਣ ਲਈ ਇਕੱਠੇ ਹੋਏ ਹਾਂ, ਇਕੱਤਰਿਤ ਹੋਏ ਹਾਂ। ਉਸ ਬੱਚੇ ਨੂੰ ਅਸੀਂ ਇਨਸਾਫ ਦਿਵਾਉਣਾ ਵਾ ਤੇ ਅਸੀਂ ਉਹਨਾਂ ਦੇ ਮਾਂ-ਬਾਪ ਦੇ ਨਾਲ ਆ, ਉਹਨਾਂ ਬੱਚਿਆਂ ਬੱਚੇ ਦੇ ਇਨਸਾਫ ਦਿਵਾਉਣ ਦੇ ਨਾਲ ਇੱਥੇ ਖੜ੍ਹੇ ਹੋਏ ਹਾਂ। ਆਪਣੀ ਸੰਗਤ ਵੀ ਪੂਰੀ ਆ, ਨੌਜਵਾਨ ਸਭਾ ਵੀ ਆ ਤੇ ਸਿੱਖ ਜਥੇਬੰਦੀਆਂ ਵੀ ਅੰਦਰ ਬੈਠੀਆਂ ਵਾ, ਉਹ ਵੀ ਨਾਲ ਖੜ੍ਹੀਆਂ ਆ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਜਿਹੜੀ ਐਕਟਿਵਾ ਉੱਦਣ ਉਸ ਵੀਡੀਓ ਦੇ ਵਿੱਚ ਵਰਤੀ ਗਈ ਆ ਉਦੋਂ ਬੱਚਾ ਨੂੰ ਬੱਚੇ ਨੂੰ ਚੱਕਣ ਦੀ, ਉਹ ਪੁਲਿਸ ਨੇ ਹਾਲੇ ਤੱਕ ਇਨਵੋਲਵ ਨਹੀਂ ਕੀਤੀ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਉਹ ਐਕਟਿਵਾ ਇਨਵੋਲਵ ਕੀਤੀ ਜਾਵੇ ਤਾਂ ਐਕਟਿਵਾ ਦਾ ਜਿਹੜਾ ਮਾਲਕ ਆ ਉਹਦੀ ਸਟੇਟਮੈਂਟ ਲਈ ਜਾਵੇ, ਉਹਦੇ ਬਿਆਨ ਲਏ ਜਾਣ ਤੇ ਉਹ ਜੋ ਕਿ ਉਸ ਬੱਚੇ ਦੇ ਕੇਸ ਨੂੰ ਮਜ਼ਬੂਤ ਕਰ ਸਕਦੇ ਹਨ। ਇੱਕ ਉਹੀ ਸਾਡੇ ਕੋਲ ਇੱਕ ਹਥਿਆਰ ਆ ਵੀ ਜਿਹੜਾ ਉਸ ਬੱਚੇ ਦੇ ਕੇਸ ਨੂੰ ਮਜ਼ਬੂਤ ਕਰ ਸਕਦਾ ਹੈ। ਉਹ ਉਹ ਐਕਟਿਵਾ ਹਾਲੇ ਤੱਕ ਪੁਲਿਸ ਵਾਲੇ ਨੇ ਇਨਵੋਲਵ ਨਹੀਂ ਕੀਤੀ। ਅਸੀਂ ਕਿਸੇ ਕਾਰਨ ਪੌਰ ਹੀਰਾ ਚੌਂਕੀ 'ਚ ਗਏ ਸੀ, ਕੋਈ ਫੈਸਲਾ ਸੀਗਾ, ਅਸੀਂ ਸਰਦਾਰ ਨੇ ਉੱਥੇ ਗੱਲ ਕੀਤੀ ਤੇ ਚੌਂਕੀ ਇੰਚਾਰਜ ਸਾਨੂੰ ਕਹਿੰਦਾ ਵੀ ਤੁਸੀਂ ਬਾਬਾ ਜੀ ਇਹ ਗੱਲ ਨਹੀਂ ਕਰ ਸਕਦੇ, ਐਕਟਿਵਾ ਦਾ ਨਾਂ ਨਹੀਂ ਲੈਣਾ। ਮੈਂ ਕਿਹਾ ਭਾਈ ਫੇਰ ਤਾਂ ਤੇਰੇ ਇਸ ਰਾਜ ਨਾਲੋਂ ਤਾਂ ਫਿਰ ਸੰਤਾਲੀ ਚੰਗੀ ਸੀ, ਅੰਗਰੇਜ਼ਾਂ ਦਾ ਰਾਜ ਚੰਗਾ ਸਾ, ਤੂੰ ਸਾਡੀ ਆਵਾਜ਼ ਕਿੱਦਾਂ ਬੰਦ ਕਰ ਦੂੰਗਾ? ਫਿਰ ਸਾਡੀ ਉੱਥੇ ਥੋੜ੍ਹੀ ਜਿਹੀ ਉਹਨਾਂ ਦੇ ਨਾਲ ਬਹਿਸ ਵੀ ਹੋਈ ਆ ਇਸ ਗੱਲ 'ਤੇ। ਤੇ ਅਸੀਂ ਅੱਜ ਵੀ ਇਹੀ ਗੱਲ ਕਰਨਾ ਚਾਹੁੰਦੇ ਹਾਂ ਵੀ ਉਹ ਜਿਹੜੀ ਐਕਟਿਵਾ ਆ ਉਹਨੂੰ ਇਨਵੋਲਵ ਕੀਤਾ ਜਾਵੇ। ਦੂਜੀ ਗੱਲ ਇਹ ਆ ਵੀ ਮੁੱਖ ਮੰਤਰੀ ਦੇ ਬਿਆਨ ਆ ਵੀ ਸਾਡੇ ਪੰਜਾਬੀ ਅਮਰੀਕਾ ਜਾਂਦੇ ਆ, ਕੈਨੇਡਾ ਜਾਂਦੇ ਆ ਤੇ ਇੰਦੌਰ ਜਾਂਦੇ, ਹਰੇਕ ਜਗ੍ਹਾ ਦਾ ਨਾਂ ਲਿਆ। ਮੈਂ ਮੁੱਖ ਮੰਤਰੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਸਾਡੇ ਜਿਹੜੇ ਪੰਜਾਬੀ ਉਹ ਭੁੱਖੇ ਨੰਗੇ ਨਹੀਂ ਹੈਗੇ, ਉਹ ਬਿ- ਉਹ ਉਹ ਬਿਨਾਂ ਟਿਕਟ ਤੋਂ ਇੱਥੇ ਪੰਜਾਬ ਨਹੀਂ ਆਉਂਦੇ ਜਾਂ ਬਿਨਾਂ ਟਿਕਟ ਤੋਂ ਉੱਥੇ ਨਹੀਂ ਚੱਲ ਜਾਂਦੇ। ਤੇ ਜੇ ਤੂੰ ਸਰਕਾਰੀ ਨੌਕਰੀਆਂ ਜਿਹੜੀਆਂ ਜੰਮੂ ਵਾਲਿਆਂ ਨੂੰ ਦਿੰਦਾ, ਜਿਹੜੀਆਂ ਹਿਮਾਚਲ ਵਾਲਿਆਂ ਨੂੰ ਪੰਜਾਬ 'ਚ ਦਿੰਦਾ, ਜਿਹੜੀਆਂ ਆਪਣੇ ਹਰਿਆਣੇ ਵਾਲਿਆਂ ਨੂੰ ਪੰਜਾਬ 'ਚ ਦਿੰਦਾ, ਉਹ ਆਪਣੇ ਪੰਜਾਬੀਆਂ ਨੂੰ ਦੇ ਦੇ, ਤਾਂ ਸਾਡੇ ਪੰਜਾਬੀਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਸਾਡੀ ਨੌਜਵਾਨ ਪ- ਸ- ਪੀੜ੍ਹੀ ਜਿਹੜੀ ਪੜ੍ਹ ਲਿਖ ਕੇ ਬਾਹਰ ਜਾਂਦੀ ਆ, ਉਹ ਆਪਣਾ ਘਰ-ਬਾਰ ਛੱਡ ਕੇ ਜਾਂਦੀ ਆ, ਜ਼ਮੀਨਾਂ ਵੇਚ ਕੇ ਜਾਂਦੀ ਆ, ਕਰਜ਼ੇ ਲੈ ਕੇ ਜਾਂਦੀ ਆ ਤੇ ਆਪਣੇ ਮਾਂ ਪਿਓ ਨੂੰ ਛੱਡ ਕੇ ਜਾਂਦੀ, ਪਿੱਛੇ ਉਹਨਾਂ ਨੂੰ ਕੋਈ ਪਾਣੀ ਪਿਲਾਉਣ ਵਾਲਾ ਵੀ ਨਹੀਂ ਹੁੰਦਾ। ਐਦਾਂ ਦੇ ਵੀ ਘਰ ਹੈਗੇ ਆ। ਵੀ ਜੇ ਤੂੰ ਉਹਨਾਂ ਨੂੰ ਇੱਥੇ ਹੀ ਨੌਕਰੀ ਦੇਵੇਂ ਤਾਂ ਉਹਨਾਂ ਨੂੰ ਉੱਥੇ ਜਾਣ ਦੀ ਕੋਈ ਲੋੜ ਹੀ ਨਹੀਂ ਹੈਗੀ। ਤਾਂ ਦੂਜੀ ਗੱਲ ਇਹ ਆ ਵੀ ਭਾਈ ਇੱਕ ਬਠਿੰਡੇ ਦੇ ਐਸਐਸਪੀ ਨੇ ਬਿਆਨ ਦਿੱਤੇ ਵੀ ਉਹਨਾਂ ਤੇ ਕਾਰਵਾਈ ਹੋਊਗੀ, ਤਾਂ ਤੁਸੀਂ ਤਾਂ ਸਾਡੇ ਤੇ ਚੁਰਾਸੀ ਤੋਂ ਨਜਾਇਜ਼ ਕਾਰਵਾਈਆਂ ਕਰਦੇ ਆਉਂਦੇ ਆ। ਅੱਜ ਸਾਡੇ ਤੇ ਭਈਏ ਭਾਰੀ ਪੈ ਗਏ ਆ ਤੇ ਜੇ ਅਸੀਂ ਉਹਨਾਂ ਨੂੰ ਇੱਥੋਂ ਬਾਹਰ ਕੱਢਣ ਦੀ ਗੱਲ ਕਰਦੇ ਤਾਂ ਤੁਸੀਂ ਸਾਡੇ ਪਰਚੇ ਕੱਢਦੇ ਆ। ਪਰਚੇ ਸਾਡੇ ਤੇ ਪਹਿਲਾਂ ਵੀ ਹੁੰਦੇ ਆਏ ਆ ਤੇ ਗਾਹਾਂ ਵੀ ਹੁੰਦੇ ਜਾਣੇ ਆ। ਸਾਨੂੰ ਤੇਰੀ ਕੋਈ ਪਰਵਾਹ ਨਹੀਂ ਹੈਗੀ, ਤੂੰ ਜਿੰਨੇ ਤੇਰਾ ਦਿਲ ਕਰਦਾ ਉਨੇ ਪਰਚੇ ਕੱਟ। ਖਾਲਸਾ ਪਰਚੇ ਭੁਗਤਣ ਨੂੰ ਤਿਆਰ ਬੈਠਾ ਆ, ਨੌਜਵਾਨ ਸਭਾ ਪਰਚੇ ਭੁਗਤਣ ਨੂੰ ਤਿਆਰ ਬੈਠੀ ਆ। ਸਾਨੂੰ ਕਿਸੇ ਦੀ ਪਰਵਾਹ ਨਹੀਂ, ਜਿਹੜਾ ਜ਼ੁਲਮ ਕਰੂਗਾ ਉਹਦਾ ਨਾਸ ਹੋਊਗਾ।
ਆਪਾਂ ਇਹਨਾਂ ਨੂੰ ਆਪਾਂ ਇਹਨਾਂ ਨੂੰ ਸਰ ਆਪਾਂ ਇਹਨਾਂ ਨੂੰ ਕਾਨੂੰਨੀ ਸਹਾਇਤਾ ਲਈ ਆਪਾਂ ਇਹਨਾਂ ਨੂੰ ਇੱਕ ਵਕੀਲ ਵੀ ਦੇ ਰਹੇ ਹਾਂ ਜੀ, ਜਿਹੜਾ ਕੇਸ ਦੀ ਪੂਰੀ ਪੈਰਵਾਈ ਕਰੂਗਾ ਜੀ। ਉਹ ਸਾਡੇ ਵੈਲਫੇਅਰ ਸੁਸਾਇਟੀ ਵੱਲੋਂ ਆਪਾਂ ਉਸ ਨੂੰ ਪੇ ਕਰ ਦਿੱਤਾ ਜੀ, ਉਹ ਪੂਰੇ ਕੇਸ ਦੀ ਪੈਰਵਾਈ ਕਰੂਗਾ।
ਅੱਜ ਕਿੰਨੀ ਮਾਲੀ ਸਹਾਇਤਾ ਦੇ ਰਹੇ ਹੋ?
ਅੱਜ ਇਹਨਾਂ ਨੂੰ ਆਪਾਂ ਦੋ ਲੱਖ ਰੁਪਇਆ ਮਾਲੀ ਸਹਾਇਤਾ ਦੇ ਰਹੇ ਹਾਂ ਜੀ, ਕਿਉਂਕਿ ਬਹੁਤ ਮਾੜਾ ਕੰਮ ਹੋਇਆ ਜੀ।
ਇਹ ਇੰਡੀਵਿਜੂਅਲ ਦੇ ਰਹੇ ਹੋ, ਕੋਈ ਸੰਸਥਾ ਵੱਲੋਂ ਦੇ ਰਹੇ ਹੋ?
ਨਹੀਂ, ਸ਼ਾਨਾ ਵੈਲਫੇਅਰ ਸੁਸਾਇਟੀ ਵੱਲੋਂ ਦੇ ਰਹੇ ਹਾਂ ਜੀ। ਠੀਕ ਹੈ ਜੀ, ਹਾਂਜੀ।
ਹਾਂਜੀ, ਤੇ ਬਾਕੀ ਸਿੱਖ ਜਥੇਬੰਦੀਆਂ ਜਿਹੜੀਆਂ ਅਲੱਗ-ਅਲੱਗ ਆ, ਇੱਕ ਉਹਨਾਂ ਨੂੰ ਇੱਕ ਇੱਕ ਬੇ- ਬੇਨਤੀ ਕਰਦੇ ਆ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ। ਇਹ ਬੱਚੇ ਦੀ ਤਾਂ ਚਲੋ ਅੱਜ ਹੋਈ ਆ, ਜਦੋਂ ਸਾਡੀ ਗੁਰੂ ਦੀ ਪੱਤ ਲਈ ਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਵੀ ਅਸੀਂ ਇੱਕ ਜਗ੍ਹਾ ਨਹੀਂ ਕ- ਇੱਕ ਇਕੱਠ ਕਰ ਸਕੇ। ਜੇ ਅਸੀਂ ਉਹ ਵੀ ਇੱਕ ਇਕੱਠ ਕਰਦੇ ਆ ਤੇ ਇਹ ਮੱਧ ਬੁੱਧੀ ਸਮਝ ਕੇ ਉਹਨੂੰ ਅੰਦਰ ਬੰਦ ਕਰ ਦਿੰਦੇ, ਛੱਡ ਦਿੰਦੇ ਆ ਪੁਲਿਸ ਵਾਲੇ। ਤਾਂ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਜਿਹੜੇ ਪ- ਜਿਹੜੇ ਪ੍ਰਵਾਸੀਆਂ ਨੂੰ ਜਗ੍ਹਾ ਦਊਗੇ ਜਾਂ ਕੋਈ ਤਹਿਸੀਲਦਾਰ ਮ- ਕੋਈ ਰਜਿਸਟਰੀ ਕਰੂਗਾ ਪ੍ਰਵਾਸੀਆਂ ਦੇ, ਉਹਨਾਂ ਦੇ ਬਣਦੀ ਕਾਰਵਾਈ ਫਿਰ ਕੀਤੀ ਜਾਊਗੀ।
ਠੀਕ ਹੈ।